ਲਓ ਜੀ ਬਾਈ, ਚੱਲੇ ਆ ਕੰਪਲੀਟ ਕਰਨ ਮੌੜ ਮੰਡੀ ਸੈਂਟਰ ਤੇ। ਤੇ ਹੁਣ ਇੱਧਰ ਢੋਲਕ ਬਸਤੀ ਆ ਇੱਕ, ਉਹਦੇ ਚ ਕੰਪਲੀਟ ਹੈਗੀ ਆ। ਸਾਡੀ ਗੱਡੀ ਦੇਖ ਲਓ।
ਦੇਖੀ ਭੈਣ।
ਤੇ
ਗੱਡੀਆਂ ਦੇ ਯਾਰ ਇਸ ਤਰ੍ਹਾਂ ਬਾਈ ਹੌਲੀ ਕਰਨਾ ਭਾਗੜਾ
ਆ ਗੱਡੀ ਆ ਸਾਡੀ ਤੇ ਆਹ ਸਮਾਨ ਸਮੂਨ ਚੱਕਿਆ ਹੋਇਆ ਦੇਖ ਲਓ ਝੋਲੇ,
ਆਪਣਾ ਚੱਕਿਆ ਹੋਇਆ ਕੋਈ।
ਅਸਲਾ ਸਾਡੇ ਕੋਲ ਸਾਰਾ ਚੱਕਿਆ ਹੋਇਆ।
ਹਾਂ।
ਤੇ ਹੁਣ ਅੱਗੇ ਰਸਤਾ ਦੇਖ ਲਓ ਕਿਹੋ ਜਿਹਾ, ਤੇ ਪੌੜੀ ਸਾਡੀ ਝੋਲੇ 'ਚ ਪਾਈ ਹੋਈ ਹੈ।
ਦੇਖ।
ਬਾਕੀ ਜੇ ਉਹ ਨਾ ਖੁੱਲੀ ਤਾਂ ਫਿਰ ਉੱਥੋਂ ਜਿਨ੍ਹਾਂ ਦੇ ਕੰਪਲੀਟ ਕਰਨ ਜਾਂਦੇ ਉਹਨਾਂ ਤੋਂ ਮੰਗਾਂਗੇ ਅਸੀਂ। ਆਹ ਹਾਲ ਆ ਵੀ ਫ੍ਰੀ ਯੂਨਿਟ ਵਾਲੀ ਦਾ।
ਹੋਰ ਠੀਕ ਹੋਵੇ ਤੇਰੀ ਕੇ ਦਵਾ।
ਵੀ ਫ੍ਰੀ ਯੂਨਿਟ ਕਹਿੰਦੇ ਨਾ ਆਪਾਂ, ਫ੍ਰੀ ਯੂਨਿਟ ਠੀਕ ਆ ਵੀ ਇੱਕ ਕਹਿ ਦਿੰਦੇ ਆ, ਪਰ ਜਿਹੜੇ ਬੰਦੇ ਫ੍ਰੀ ਯੂਨਿਟ ਚਲਾ ਰਹੇ ਆ, ਦੇ ਰਹੇ ਆ, ਤੁਹਾਡੇ ਘਰ ਤੱਕ ਪਹੁੰਚਾ ਰਹੇ ਆ, ਉਹਨਾਂ ਦਾ ਹਾਲ ਆ ਦੇਖ ਲਓ। ਆ ਸਾਰਾ ਸਮਾਨ ਚੱਕਿਆ ਹੋਇਆ ਹੱਥਾਂ 'ਚ, ਆਹ ਫੋਨ ਫੜਿਆ ਹੋਇਆ ਇੱਧਰ। ਨਹੀਂ, ਇੱਥੇ ਗੱਡੀ ਦਾ ਹੱਕ ਬਣਦਾ ਵੀ ਗੱਡੀ ਤੇ ਜਾ ਕੇ ਕੰਪਲੀਟ ਕਰੋ, ਪਰ ਤਿੰਨ ਜਣੇ ਅਸੀਂ, ਲਾਈਨਮੈਨ ਆ ਸਾਡਾ ਨਾਲ ਇੱਧਰ, ਤੇ ਇਹ ਮੁੰਡਾ ਸੀ ਐਚ ਬੀ ਹੈ ਤੇ ਮੈਂ ਵੀ, ਮੈਨੂੰ ਜਾਣਦੇ ਹੋ ਤੁਸੀਂ। ਬਾਕੀ ਤੁਹਾਨੂੰ ਗਾਹਾਂ ਕੰਪਲੀਟ ਤੇ ਚੱਲ ਕੇ ਦਿਖਾਉਂਦੇ ਆ ਰਾਸਤਾ, ਤੁਹਾਨੂੰ ਪਤਾ ਵੀ
ਆ ਦਾ ਆ ਕੁੱਤਾ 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 ਨਾਲ ਪਿਆ।
ਹਾਲ ਹੈ,
ਕੁੱਤੇ ਨੂੰ ਦਿਖਾ। ਯਾ ਇੰਨਾ ਬੁਰਾ ਹਾਲ ਆ ਦੇਖਦਾ
ਇੰਨਾ ਬੁਰਾ ਹਾਲ ਆ ਭਰਾਵੋ ਸਾਡਾ।
ਕੁੱਤੇ ਮਗਰ ਪਿਆ।
ਇੱਕ ਐਂ ਕਹਿੰਦੇ ਵੀ ਫ੍ਰੀ ਦੇਤੀ ਬਿਜਲੀ, ਅਸੀਂ ਫ੍ਰੀ ਦੇ ਰਹੇ ਹਾਂ, ਪਰ ਚਲਾ ਕੌਣ ਰਿਹਾ ਬਿਜਲੀ ਨੂੰ ਉਹਨੂੰ ਇਹ ਦੇਖੋ ਵੀ ਤੁਹਾਡੇ ਘਰਾਂ ਤੱਕ ਪਹੁੰਚਦੀ ਕਿਵੇਂ ਹੈ।
ਇੱਧਰ ਹੀ ਹੁੰਦੀ ਬਿਜਲੀ ਕਹਿੰਦੇ ਪਾਣੀ ਦੀ ਜੋਗ।
ਮੀਂਹ ਪਿਆ ਹੋਇਆ ਮਸਾਂ, ਚਲੋ ਰੱਬ ਨੇ ਮੀਂਹ ਪਾਇਆ, ਚਲੋ ਚੰਗੀ ਗੱਲ ਆ, ਪਰ ਬੁਰਾ ਹਾਲ ਆ ਬਈ। ਕੰਪਲੇਂਟਾਂ ਕਰੀ ਜਾਂਦੇ ਆ ਸ਼ਹਿਰ ਦੇ ਵਿੱਚ, ਹਰ ਰੋਜ਼ ਦਾ ਇਹੀ ਹਾਲ ਹੈ। ਬਿਨਾਂ ਕੋਈ ਸਾਡੇ ਕੋਲ ਸਾਧਨ ਨਹੀਂ ਹੈਗਾ ਵੀ ਅਸੀਂ ਉਸ ਸਾਧਨ 'ਤੇ ਜਾਈਏ, ਆਪਦਾ ਮੋਟਰਸਾਈਕਲ ਹੈ।
ਮੀਂਹ ਪੈਣ ਦਾ।
ਆਹ ਦੇਖ ਲਓ ਰਸਤਾ ਕਿਹੋ ਜਿਹਾ।
ਇਹਨਾਂ ਰਸਤਿਆਂ 'ਤੇ ਲੋਕ ਦਿਨੇ ਆਉਣੋਂ ਡਰਦੇ ਆ, ਦਿਨੇ ਨਹੀਂ ਆਉਂਦੇ, ਪਰ ਅਸੀਂ ਰਾਤ ਨੂੰ ਜਾਈ ਜਾਂਦੇ ਹਾਂ। ਸਾਨੂੰ ਕੰਪਲੇਂਟ ਆਈ ਸੀਗੀ, ਸ਼ਹਿਰ ਦੀ ਕੰਪਲੇਂਟ ਆ ਇਹ, ਮੌੜ ਸਿਟੀ ਦੀ। ਇੰਨਾ ਬੁਰਾ ਹਾਲ ਆ ਵੀ ਆ ਰਸਤੇ ਦਾ। ਦੂਜਾ ਰਸਤਾ ਆਉਂਦਾ ਸੀ, ਉੱਧਰ ਪਾਣੀ ਖੜਾ ਜ਼ਿਆਦੇ, ਫਿਰ ਉਹ ਰਸਤੇ ਵਿੱਚ ਦੀ ਆ ਨਹੀਂ ਸਕਦੇ ਸੀਗੇ, ਤਾਂ ਕਰਕੇ ਇੱਧਰ ਰਸਤੇ ਵਿੱਚ ਦੀ ਆਏ ਆ।
ਹੋਰ ਰਸਤਾ ਵੀ ਦਿਖਾ ਆਇਆ ਨਾ।
ਸਾਰਾ ਰਸਤਾ ਵੀਡੀਓ ਮੈਂ ਤਾਂ ਬਣਾ ਰਿਹਾ ਵੀ ਤੁਹਾਨੂੰ ਪਤਾ ਲੱਗ ਜੇ ਬਈ ਜਿਹੜੀ ਫ੍ਰੀ ਯੂਨਿਟ ਹਰੇਕ ਸਰਕਾਰ ਕਹਿ ਦਿੰਦੀ ਆ ਵੀ ਅਸੀਂ ਆਹ ਫ੍ਰੀ ਕਰਤੀ, ਪਹਿਲਾਂ ਬਾਦਲ ਕੇ ਉਹਨਾਂ ਨੇ ਫ੍ਰੀ ਕਰਤੀ, ਪਰ ਰਸਤੇ ਦਾ ਹਾਲ ਦੇਖੋ।
ਬੈਠੋ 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 ਬੈ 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 ਬੈ।
ਉਤਰੇ ਜਾਂਦੇ ਆ। ਆਹ ਰਸਤੇ ਵਿੱਚ ਜਾ ਕੇ ਜਿਹੜੇ ਚਲਾਉਣ ਵਾਲੇ ਮੁਲਾਜ਼ਮ ਨਾ ਸਪਲਾਈ, ਉਹ ਇਸ ਤਰ੍ਹਾਂ ਤੁਹਾਡੇ ਘਰਾਂ ਤੱਕ ਪਹੁੰਚਦੀ ਹੈ। ਜੇ ਹੁਣ ਅਸੀਂ ਇਹ ਕੰਪਲੇਂਟ ਨਾ ਕਰੀਏ, ਫ੍ਰੀ ਨੂੰ ਕੀ ਕਰੋਗੇ? ਕੱਲੀ ਫ੍ਰੀ ਯੂਨਿਟ ਨੂੰ ਕੋਈ ਕੀ ਕਰੋਗੇ ਜੇ ਨਾ ਚਲਾਈਏ?
ਹੂੰ
ਹੁਣ ਸਾਡੇ ਕੋਲ ਕੰਪਲੇਂਟਾਂ ਹੋਰ ਵੀ ਬਥੇਰੀਆਂ, ਇਹ ਪਹਿਲਾਂ ਆਈ ਸੀ ਸਾਡੇ ਕੋਲ ਕੰਪਲੇਂਟ, ਇਹ ਤਾਂ ਕਰਨ ਆਏ ਆ ਇੱਥੇ। ਅੱਗੇ ਲੋਕ ਪਏ ਆ, ਦੇਖ ਲਓ, ਫ੍ਰੀ ਯੂਨਿਟ ਦਾ ਆਨੰਦ ਮਾਣ ਰਹੇ ਆ ਸਾਰੇ। ਅੱਗੇ ਹੋਰ ਵੀ
ਇੱਥੇ ਨਿਕਲ ਗਈ ਸੀ, ਇੱਥੇ ਲੱਗੀ ਇੱਕ।
ਸਾਡੇ ਇਹਦੇ ਚ ਹੋਊਗੀ ਖੁੱਲੀ ਬਾਦਰ। ਇਹਦਾ ਟਰਾਫਾਂ ਕੱਟਿਆ ਹੋਇਆ ਨਾ,
ਹੂੰ, ਕੱਟਿਆ ਬਾਕੀ ਕੱਟੀ ਹੋਈ ਨਾ। ਬੈਟਰੀ ਮਾਰ
ਆਹ ਸੀ ਇਹਦੇ ਚ ਫਲੈਸ਼ ਪਿਆ ਸੀ,
ਇਹ ਕਿੱਧਰ ਬੈਟਰੀ ਮਾਰਨਾ ਪੁੱਤ ਤੂੰ।
ਆਹ ਮੀਟਰ ਮੱਚ ਗਿਆ ਸੀ ਇਹਦੇ 'ਚ।
ਹੂੰ ਹੂੰ
ਹੁਣ ਕੇਬਲ ਕਿੱਥੋਂ ਮੱਚੀ ਇਹਦੀ?
ਅੱਗੇ ਇੱਥੇ ਲੱਗੀ ਸੀਗੀ।
ਅੱਗ ਤਾਂ ਆ ਆਹ ਆਹ ਮੀਟਰ ਪਿਆ, ਆ ਥੱਲੇ ਪਿਆ ਮੀਟਰ।
ਹੂੰ
ਆ ਤਾਰਾਂ ਲਾ ਕੇ ਵੀ ਗਿਆ ਦਿਨੇ, ਉਹ ਕੋਸ਼ਿਸ਼ ਕਰਕੇ ਗਿਆ, ਪਰ ਚੱਲੀ ਨਹੀਂ ਸਪਲਾਈ।
ਹੁਣ ਕਿਵੇਂ ਲੱਗਦਾ ਤੁਹਾਨੂੰ?
ਹੁਣ ਆਪਾਂ ਪਹਿਲਾਂ ਕੇਬਲ ਦੇਖ ਟਰਾਫਾਂ ਦੇ ਉੱਤੇ।
ਤੇ ਉਹ ਲੈ ਕੇ ਹੋਰ ਕੇਬਲ ਲੋਡ ਪਊ ਆਪਣਾ
ਸਾਰਾ ਚੱਕ ਲਿਆ।
ਕੇਬਲ ਤੇ ਲੋਡ ਪਊ ਇੱਥੇ ਆਪਾਂ ਨੂੰ।
ਉਹ ਮੇਨ ਕੇਬਲ ਵਾਲੀ ਪਈ, ਉਹ ਚ ਪੜਾਕੇ ਪੜੂਕੇ ਪਏ ਆ। ਆਹ ਜਿਹੜੀ ਆਹ ਛੋਟੀ ਹੁੰਦੀ ਇਹ 'ਚ ਕਹਿੰਦਾ ਸੀ। ਆਹ ਥੱਲੇ ਦੇਖ ਲਈ। ਆਹ ਦੇਖ ਲਓ, ਟਰਾਂਸਫਾਰਮਰ ਤੇ ਕੇਬਲ ਮੱਚੀ ਹੋਈ ਹੈ।
ਇਹ ਮੱਛੀ।
ਉਹ ਦੇਖਦੇ ਆ। ਮੈਂ ਤੇਰਾ ਝੋਲੇ ਚ ਪੌੜੀ ਕੱਢ ਕੇ ਲਿਆ ਲੈ ਲਿਆ ਲੈ ਹੋਰ ਜਾਂ ਗੱਡੀ ਤੋਂ ਲਾ ਲਿਆ। ਹੁਣ ਇੱਥੇ ਦੇਖਦੇ ਆ ਵੀ ਕਿਸੇ ਘਰ ਤੋਂ ਪੌੜੀ ਮੰਗਦੇ ਆ ਪਹਿਲਾਂ,
ਕੁੜੀ ਉੱਥੇ ਕੁੜੀ ਉੱਥੇ ਕੁੜੀ ਕੁੜੀ ਉੱਥੇ ਵੀ ਉੱਥੇ ਮਰਦੇਂਗੇ ਉਹ।
ਤੇ ਫਿਰ ਤਾਂ ਚੜ੍ਹ ਕੇ ਦੇਖਾਂਗੇ। ਠੀਕ ਆ ਬਾਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਪਤਾ ਲੱਗੇ ਵੀ ਜਿਹੜੀ ਫ੍ਰੀ ਯੂਨਿਟ ਆਪਣੇ ਘਰਾਂ ਤੱਕ ਕਿਵੇਂ ਪਹੁੰਚਦੀ ਆ, ਉਹ ਕੌਣ ਪਹੁੰਚਾਉਣ ਵਾਲੇ ਆ। ਕਹਿ ਦੇਣਾ ਸੌਖਾ ਵੀ ਹਾਂ ਯਾਰ ਫ੍ਰੀ ਯੂਨਿਟ ਆ ਰਹੀ ਹੈ। ਠੀਕ ਆ ਬਈ, ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।